ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਆਪਣਾ ਬਲਜੀਤ ਸਿੰਘ ਵਡਾਲਾ ਗ੍ਰੰਥੀਆਂ ਤੋਂ। ਅੱਜ ਅਸੀਂ ਆਏ ਹਾਂ ਸਰਦਾਰ ਅਮਰੀਕ ਸਿੰਘ ਜੀ ਦੇ ਘਰ ਵਡਾਲਾ ਗ੍ਰੰਥੀਆਂ। ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਮੈਂ ਰੈਨਾਟਸ ਨੋਵਾ ਦੀ ਇਹ ਬੋਤਲ ਇੱਕ ਦੇ ਕੇ ਗਿਆ ਸੀ ਇੱਕ ਮਹੀਨਾ ਪਹਿਲਾਂ। ਇਹਨਾਂ ਨੂੰ ਕੀ ਕੀ ਪ੍ਰੋਬਲਮਾਂ ਸੀ ਤੇ ਕੀ ਕੀ ਇਹਨਾਂ ਦੀਆਂ ਠੀਕ ਹੋਈਆਂ, ਉਹ ਅਸੀਂ ਇਹਨਾਂ ਕੋਲੋਂ ਹੀ ਜਾਣਾਂਗੇ। ਠੀਕ ਹੈ ਜੀ। ਹਾਂਜੀ, ਤੁਹਾਨੂੰ ਜਦੋਂ ਮੈਂ ਦੇ ਕੇ ਗਿਆ ਸੀ, ਉਸ ਤੋਂ ਪਹਿਲਾਂ ਕੀ ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਗੋਡਿਆਂ ਦੀ।
ਹਾਂਜੀ।
ਲੱਤਾਂ ਨੂੰ ਸੋਜ ਪੈਂਦੀ ਸੀ, ਪੈਰਾਂ ਨੂੰ ਵੀ ਪੈ ਜਾਂਦੀ ਸੀ। ਅੱਛਾ। ਤੇ ਢਿੱਡ ਵੀ ਮੇਰਾ ਆਫਰ ਜਾਂਦਾ ਸੀ। ਅੱਛਾ। ਤੇ ਰੋਟੀ ਤੋਂ ਬਾਅਦ ਰਾਤ ਨੂੰ ਦੁੱਧ ਪੀਣਾ ਤਾਂ ਵੀ ਆਫਰ ਜਾਣਾ।
ਅਫਰੇਵਾਂ ਹੋ ਜਾਣਾ।
ਜਵੈਣ ਜੂਣ ਖਾਣੀ, ਕਈ ਟੈਸਟ ਕਰਨੇ। ਅੱਛਾ। ਤੇ ਹੁਣ ਇਹ ਮੈਨੂੰ ਮਹੀਨਾ ਕੁ ਹੋ ਗਿਆ ਦਵਾਈ ਖਾਂਦੇ ਨੂੰ, ਐ ਬੜਾ ਠੀਕ ਆ।
ਕੀ ਕੀ ਤੁਹਾਨੂੰ ਫਾਇਦਾ ਹੋਇਆ ਜਦੋਂ ਮਹੀਨੇ ਤੋਂ ਪਹਿਲਾਂ ਤੁਸੀਂ ਸ਼ੁਰੂ ਕੀਤੀ ਹੈ ਦਵਾਈ ਖਾਣੀ, ਉਸ ਤੋਂ ਬਾਅਦ ਤੁਹਾਨੂੰ ਕੀ ਕੀ ਫਾਇਦੇ ਹੋਏ ਆ?
ਪੈਰਾਂ ਦੀ ਸੋਜ, ਲੱਤਾਂ ਦੀ ਸੋਜ, ਪੱਟਾਂ ਦੀ ਸੋਜ ਲੱਥ ਗਈ।
ਲੱਥ ਗਈ ਸਾਰੀ।
ਬਾਹਾਂ ਦੀ ਵੀ ਲੱਥ ਗਈ।
ਅੱਛਾ ਜੀ।
ਤੇ ਜਿਹੜਾ ਉਹ ਅਫਰੇਵਾਂ ਪੈਂਦਾ ਸੀ, ਉਹ ਵੀ ਹਟ ਗਿਆ। ਤੇ ਗੋਡਿਆਂ ਦੀ ਦਰਦ ਦਾ ਵੀ ਬੜਾ ਫਰਕ ਪਿਆ।
ਤੁਸੀਂ ਜਦੋਂ ਪਹਿਲਾਂ ਗੋਡੇ ਦਰਦ ਕਰਦੇ, ਕੀ ਪ੍ਰੋਬਲਮ ਆਉਂਦੀ ਸੀ ਤੁਹਾਨੂੰ?
ਹੁਣ ਵੀ ਇਹ ਵੀ ਤੁਰਿਆ ਨਹੀਂ ਜਾਂਦਾ, ਸਾਹ ਚੜ੍ਹਦਾ ਏ। ਅੱਛਾ। ਇਹ ਤੋਂ ਮੈਂ ਗੇਟ ਸਿੱਧਾ ਨਹੀਂ ਜਾ ਸਕਦਾ।
ਹੁਣ ਸਾਹ ਚੜ੍ਹਦਾ ਤੁਹਾਨੂੰ ਤੁਰਿਆ?
ਨਹੀਂ, ਹੁਣ ਕੋਈ ਸਾਹ ਨਹੀਂ ਚੜ੍ਹਦਾ।
ਹੁਣ ਸਾਹ ਵੀ ਨਹੀਂ ਚੜ੍ਹਦਾ?
ਨਾ, ਹੁਣ ਤਾਂ ਮੈਂ ਤੁਰ ਲੈਂਦਾ ਤੇ ਕੋਈ ਸਾਹ ਨਹੀਂ ਚੜ੍ਹਦਾ, ਸਾਈਕਲ ਚਲਾਉਣਾ ਕੋਈ
ਤੁਰ ਕੇ ਵਿਖਾਓ ਸਾਨੂੰ ਜਾਂ।
ਅੱਗੇ ਤਾਂ ਮੈਂ ਅੱਧਾ ਕੁ ਟੇਢਾ, ਹੁਣ ਤਾਂ ਮੈਂ ਅੱਗੇ ਆਪਣੇ ਆਪ ਨੂੰ ਉੱਚਾ ਮਹਿਸੂਸ ਕਰਦਾ। ਠੀਕ ਆ, ਬਹੁਤ ਠੀਕ ਆ ਮੈਂ।
ਤੁਸੀਂ ਦੱਸਦੇ ਅੱਗੇ ਮੈਂ ਲੱਤ ਤੇ ਲੱਤ ਵੀ ਨਹੀਂ ਰੱਖ ਸਕਦਾ।
ਇਸ ਤਰ੍ਹਾਂ ਜਦ ਮੈਂ ਐਉਂ ਲੱਤ ਰੱਖਣੀ ਤੇ ਐਉਂ ਚੁੱਕ ਕੇ ਰੱਖਦਾ। ਅੱਛਾ। ਤੇ ਹੁਣ ਕੋਈ ਗੱਲ ਹੀ ਨਹੀਂ ਹੈ।
ਹੁਣ ਆਰਾਮ ਨਾਲ ਰੱਖ ਸਕਦੇ।
ਹਾਂ, ਐਂ ਸਾਹਮਣੇ ਆ ਤੁਹਾਡੇ।
ਹੁਣ ਤੁਸੀਂ ਜਦੋਂ ਤੁਰਦੇ ਹੋ, ਤੁਹਾਨੂੰ ਸਾਹ ਵੀ ਨਹੀਂ ਚੜ੍ਹਦਾ?
ਨਹੀਂ, ਬਿਲਕੁਲ ਨਹੀਂ। ਮੈਂ 7-8 ਸਾਲ ਤੋਂ ਇਹ ਗੋਡਿਆਂ ਦੀ ਤਕਲੀਫ ਨਾਲ ਜੂਝਣ ਡਿਆ ਹਾਂ। ਤਾਂ ਜਦੋਂ ਦੀ ਮੈਂ ਦਵਾਈ ਚਾਲੂ ਕੀਤੀ ਹੈ ਨਾ, ਮੈਂ ਸਰਕਾਰੀ ਹਸਪਤਾਲਾਂ ਚੋਂ, ਪ੍ਰਾਈਵੇਟਾਂ ਚੋਂ ਬੜੀ ਦਵਾਈ ਖਾਧੀ, ਕੋਈ ਫਰਕ ਨਹੀਂ ਪੈਂਦਾ। 10 ਦਿਨ ਠੀਕ ਹੋਣੇ, ਫਿਰ ਉਸ ਤਰ੍ਹਾਂ ਹੀ ਹੋ ਜਾਣਾ। ਹੁਣ ਮੈਂ ਆਹ ਦਵਾਈ ਨੂੰ ਮਹੀਨਾ ਹੋ ਗਿਆ ਵਰਤਦੇ ਨੂੰ, ਮੈਂ ਅੱਗੇ ਨਾਲੋਂ ਬੜੀ ਇਹ ਗੋਡਿਆਂ ਨੂੰ ਤਕਲੀਫ ਜਿਹੜੀ ਸੀ ਨਾ, ਉਹ ਘਟੀ ਆ ਤੇ ਮੈਂ ਠੀਕ ਆ ਅੱਗੇ ਨਾਲੋਂ।
ਤੁਹਾਨੂੰ ਹੋਰ ਵੀ ਕੋਈ ਫਾਇਦਾ ਹੋਇਆ?
ਫਾਇਦੇ ਤਾਂ ਮੈਨੂੰ ਬੜੇ ਹੋਏ ਆ। ਇੱਕ ਨਿਗਾਹ ਮੇਰੀ ਕਮਜ਼ੋਰ ਸੀ, ਉਹ ਵੀ ਕੋਈ ਹੁਣ ਠੀਕ ਹੋ ਗਈ ਹੈ।
ਕੀ ਸੰਦੇਸ਼ ਦੇਣਾ ਚਾਹੋਗੇ ਹੁਣ?
ਮੈਂ ਇਹੋ ਸੁਨੇਹਾ ਦਿੰਦਾ ਵੀ ਇਹ ਦਵਾਈ ਵਰਤੋ ਤੇ ਬਿਮਾਰੀਆਂ ਤੋਂ ਬਚੋ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।